ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Guru Nanak car bazar Firozpur city 'ਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, Guru Nanak car bazar Firozpur city ਤੁਹਾਡੇ ਲਈ ਲੈ ਕੇ ਆਇਆ ਗੱਡੀਆਂ, ਕੁਝ ਛੋਟੀਆਂ ਤੇ ਕੁਝ ਵੱਡੀਆਂ। ਦੋਸਤਾਂ ਦੀ ਡਿਮਾਂਡ ਨਾਲ ਸਾਰੀਆਂ ਗੱਡੀਆਂ ਦੀਆਂ ਵੀਡੀਓ ਅੱਜ ਆਪਾਂ ਇਸ ਵੀਡੀਓ 'ਚ ਪਾ ਰਹੇ ਹਾਂ। ਬਾਕੀ ਪਹਿਲਾਂ ਵੀ ਇਹਨਾਂ ਗੱਡੀਆਂ ਦੀਆਂ ਵੀਡੀਓ 1 ਬਾਏ 1 ਡਿਟੇਲ ਨਾਲ ਵੀ ਪਾਈਆਂ ਹੋਈਆਂ ਨੇ। ਤੋ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਜੋ ਸਾਹਮਣੇ ਖੜੀ ਹੈ ਡਿਜ਼ਾਇਰ 2011 ਮਾਡਲ, ਸੈਕਿੰਡ ਓਨਰ, ਮੋਗੇ ਦਾ number, white colour, alloy wheel extra ਲੱਗੇ, ਬਿਲਕੁਲ ਨਵੀਂ ਕਾਰ ਹੈ। ਇਸ ਦੇ ਨਾਲ ਹੀ ਇੱਧਰ ਸਿਆਜ਼ 2017 model, Delhi number, first owner, NOC Firozpur ਦੀ ਮਿਲ ਜੇਗੀ ਤੁਹਾਨੂੰ। ਗੱਡੀ ਕਿਆ ਬਾਤ ਹੈ, ਨਵੀਂ ਗੱਡੀ ਹੈ, ਸ਼ੋਰੂਮ ਕੰਡੀਸ਼ਨ ਗੱਡੀ, ਉਹ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਦੋਸਤੋ। ਤੇ ਇਸ ਦੇ ਨਾਲ ਹੀ ਇੱਧਰ ਇਹ ਜੋ ਆਪਣੇ ਕੋਲੇ ਆ ਗਈ i10 2012 model, Delhi number, first owner, NOC Firozpur ਦੀ ਮਿਲ ਜੇਗੀ।
Automatic.
ਗੱਡੀ ਬਿਲਕੁਲ ਓਕੇ ਆ, ਇੰਜਨ ਗੇਅਰ, ਏਸੀ, ਹੀਟਰ ਬਿਲਕੁਲ ਓਕੇ। ਸੋ ਦੋਸਤੋ, ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਇਸ ਦੇ ਨਾਲ ਹੀ ਇੱਧਰ ਆਪਣੇ ਕੋਲੇ ਕਰੇਟਾ, ਬੁਲਬੁਲ ਦਾ ਬੱਚਾ, ਕਿਆ ਬਾਤ ਹੈ, ਦਿੱਲੀ number, first owner, automatic car ਏ। ਕਾਰ ਲੈ ਕੇ ਜਾਓਗੇ ਤਾਂ ਗੁਰੂ ਨਾਨਕ car bazar ਨੂੰ ਯਾਦ ਕਰੋਗੇ। ਟਾਇਰ ਸਾਰੇ ਨਵੇਂ, ਓਕੇ ਰਿਪੋਰਟ ਗੱਡੀ, ਆਟੋਮੈਟਿਕ, ਇੰਜਨ ਗੇਅਰ ਦੀ ਗਰੰਟੀ। ਇਸ ਦੇ ਨਾਲ ਹੀ ਇੱਧਰ ਆ ਗਈ ਆਪਣੇ ਕੋਲੇ ਸਵਿਫਟ 2012 ਮਾਡਲ ਡਿਜ਼ਾਇਰ, ਜਿਸ ਦੀ ਵੀਡੀਓ ਆਪਾਂ ਥੋੜਾ ਟਾਈਮ ਪਹਿਲਾਂ ਹੀ ਆਪਣੇ ਚੈਨਲ ਤੇ ਅਪਲੋਡ ਕੀਤੀ ਹੈ। 12 ਮਾਡਲ ਹੈ, ਥਰਡ ਓਨਰ ਹੈ। ਸੋ ਦੋਸਤੋ, ਇਸ ਗੱਡੀ ਨੂੰ ਲੈਣ ਦੇ ਚਾਹਵਾਨ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਇਸ ਦੇ ਨਾਲ ਹੀ ਇੱਧਰ ਆ ਗਈ ਆਪਣੇ ਕੋਲੇ ਰਿਟਜ 2014 ਮਾਡਲ, ਫਸਟ ਓਨਰ ਦੀ, PB number, tyre ਬਿਲਕੁਲ ਨਵੇਂ, AC, heater, engine gear okay. Ritz ਗੱਡੀ ਵੀ ਆਪਣੇ ਕੋਲੇ ਇਸ ਟਾਈਮ ਮੌਜੂਦ ਹੈ ਆਪਣੇ ਕੋਲੇ ਆਪਣੇ car bazar ਚੋਂ। ਤੇ ਇਸ ਦੇ ਨਾਲ ਹੀ ਇੱਧਰ ਆਪਣੇ ਕੋਲੇ ਮਰੂਤੀ ਬੁਲਬੁਲ ਦਾ ਬੱਚਾ, ਮਰੂਤੀ 2009 ਮਾਡਲ, ਫਸਟ ਓਨਰ ਹੈ, NOC ਇਸ ਦੀ ਨਹੀਂ ਨਿਕਲਣੀ। ਪੇਪਰ ਜਿਹੜੇ ਆਪਾਂ ਤੁਹਾਨੂੰ ਸਾਰੇ ਕੰਪਲੀਟ ਦਿਆਂਗੇ, ਐਫੀਡੇਵਿਟ ਪਾਰਟੀ ਵੱਲੋਂ ਕਰਾ ਕੇ ਦਿਆਂਗੇ। ਪੈਟਰੋਲ ਦੀ ਗੱਡੀ ਹੈ, 800 02 ਇੰਜਨ ਵਾਲੀ, ਐਵਰੇਜ ਇਹਦੀ ਬਹੁਤ ਹੀ ਜ਼ਿਆਦਾ ਹੁੰਦੀ ਹੈ, ਆਲਟੋ ਨਾਲੋਂ ਵੀ ਜ਼ਿਆਦਾ। ਤੇ ਸਾਰੀਆਂ ਗੱਡੀਆਂ ਤੁਹਾਨੂੰ ਆਪਾਂ ਇਸ ਵੀਡੀਓ 'ਚੋਂ ਦਿਖਾ ਦਿੱਤੀਆਂ ਨੇ, 1 ਬਾਏ 1 ਵੀ ਇਹਨਾਂ ਦੀ ਵੀਡੀਓ ਪਾਈ ਹੋਈ ਹੈ ਆਪਣੇ ਚੈਨਲ ਤੇ। ਤੁਸੀਂ ਹੋਰ ਗੱਡੀਆਂ ਦੀ ਡਿਟੇਲ ਲੈਣ ਵਾਸਤੇ ਸਾਡੇ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ, ਸਾਨੂੰ WhatsApp ਤੇ ਕਾਲ ਮੈਸੇਜ ਕਰਕੇ ਵੀ ਡਿਟੇਲ ਲੈ ਸਕਦੇ ਹੋ। ਸਾਡਾ ਨੰਬਰ ਹੈ ਜੋ ਉਹ 9855526453, 97814 45735। Guru Nanak car bazar, Firozpur city, near DC model school, ਕੱਚਾ ਜੀਰਾ ਰੋਡ, ਗੁਰੂ ਨਗਰ ਦੇ ਗੇਟ ਤੇ ਆਪਣਾ ਜੋ car bazar ਏ ਉਹ ਹੈਗਾ ਏ। ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਸਾਡੇ ਨਾਲ ਗੱਲਬਾਤ ਕਰਕੇ WhatsApp message ਤੇ ਵੀ ਡਿਟੇਲ ਗੱਡੀ ਦੀ ਮੰਗਵਾ ਸਕਦੇ।